ਅਸੀਂ ਖੜੇ ਹਾਂ ਖੰਨਾ ਨੈਸ਼ਨਲ ਹਾਈਵੇ ਦੇ ਉੱਪਰ, ਜਿੱਥੇ ਕਿ ਇੱਕ ਭਿਆਨਕ ਹਾਦਸਾ ਵਾਪਰਿਆ ਸੀ, ਜੋ ਕਿ ਇੱਕ ਤੇਲ ਦਾ ਟੈਂਕਰ ਹਾਦਸੇ ਦੌਰਾਨ ਪਲਟ ਗਿਆ ਤੇ ਉਸ ਨੂੰ ਅੱਗ ਲੱਗ ਗਈ। ਅਸੀਂ ਉਹੀ ਫਲਾਈਓਵਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਉਸ ਦੇ ਹਾਲਾਤ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਪਹਿਲਾਂ ਤਾਂ ਆਇਲ ਪਲਟਿਆ ਸੀ, ਜਿੱਥੇ ਉੱਥੇ ਰੇਤਾ ਪਾ ਕੇ ਆਇਲ ਨੂੰ ਤਾਂ ਇਕੱਠਾ ਕਰ ਦਿੱਤਾ ਗਿਆ ਤੇ ਇੱਕ ਸਾਈਡ ਜਿਹੜੀ ਆ ਉਹ ਨੈਸ਼ਨਲ ਹਾਈਵੇ ਵੱਲੋਂ ਬੰਦ ਕੀਤੀ ਹੋਈ ਹੈ, ਕਿਉਂਕਿ ਖਤਰਾ ਹੈ। ਉਹਨਾਂ ਦਾ ਕਹਿਣਾ ਹੈ ਕਿ ਨੈਸ਼ਨਲ ਹਾਈਵੇ ਦਾ ਕਿ ਇਸ ਦੀ ਜਾਂਚ ਕੀਤੀ ਜਾਏਗੀ ਕਿ ਪੁਲ ਤੇ ਕੋਈ ਘਾਟ ਤਾਂ ਨਹੀਂ ਆਈ ਜਾਂ ਕੋਈ ਖਾਮੀ ਤਾਂ ਨਹੀਂ ਹੈ, ਉਸ ਤੋਂ ਬਾਅਦ ਇਸ ਇੱਕ ਸਾਈਡ ਨੂੰ ਚਲਾਇਆ ਜਾਵੇਗਾ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹਾਂ ਨੈਸ਼ਨਲ ਹਾਈਵੇ ਦੀਆਂ। ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਬੈਰੀਕੇਡ ਲਗਾ ਕੇ ਇੱਕ ਸਾਈਡ ਬੰਦ ਕੀਤੀ ਹੈ ਤੇ ਉੱਥੇ ਹੀ ਤਸਵੀਰਾਂ ਤੁਹਾਨੂੰ ਪੁਲ ਦੀਆਂ ਵੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੀ ਬਜਰੀ ਤੱਕ ਸੜਕ ਦੀ ਉਖੜ ਗਈ ਸੀ ਤੇ ਪੁਲ ਦੇ ਨਾਲ ਜੋ ਬੈਰੀਕੇਡ ਲੱਗਿਆ ਹੁੰਦਾ ਉਹ ਦੇਖ ਸਕਦੇ ਹੋ ਤੁਸੀਂ ਕਿਵੇਂ ਵੀ ਜਿਹੜੀ ਬਜਰੀ ਵੀ ਉਖਾੜ ਕੇ ਰੱਖ ਦਿੱਤੀ ਸੀ ਅੱਗ ਨੇ। ਤੇ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਲੈ ਕੇ ਚੱਲਾਂਗੇ। ਅਸੀਂ ਇਹੀ ਫਲਾਈਓਵਰ ਤੇ ਇਸ ਸਮੇਂ ਉੱਪਰ ਖੜੇ ਹਾਂ। ਫਲਾਈਓਵਰ ਦੇ ਉੱਪਰ ਧਮਕ ਤੱਕ ਵੀ ਪੈਂਦੀ ਹੈ ਤੇ ਉਧਰ ਤੁਸੀਂ ਦੇਖ ਸਕਦੇ ਹੋ ਫਲਾਈਓਵਰ ਤੇ ਅੱਗ ਲੱਗਣ ਦੇ ਕਾਰਨ ਕਿੰਨਾ ਨੁਕਸਾਨ ਹੋਇਆ। ਤੁਹਾਨੂੰ ਸੜਕ ਦਿਖਾਉਂਦੇ ਹਾਂ ਫਲਾਈਓਵਰ ਤੇ, ਜੋ ਕਿ ਲੁੱਕ ਪਾਈ ਹੁੰਦੀ ਹੈ, ਬਜਰੀ ਪਾਈ ਹੁੰਦੀ ਹੈ, ਉਸ ਤੱਕ ਵੀ ਅੱਗ ਨੇ ਉਖਾੜ ਕੇ ਰੱਖ ਦਿੱਤੀ ਸੀ। ਉਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਸਿੱਧੀਆਂ jagbani ਟੀਵੀ ਤੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਵੇਂ ਫਲਾਈਓਵਰ ਤੇ ਰੇਤਾ ਪਾ ਕੇ ਜਿਹੜਾ ਦਿਖਾਇਆ ਗਿਆ ਸੀ ਕਿ ਕਿਸ ਤਰੀਕੇ ਨਾਲ ਪੁਲ ਦੀਆਂ ਪਰਤਾਂ ਤੱਕ ਵੀ ਉਤਰੀਆਂ ਹੋਈਆਂ ਨੇ, ਉਹ ਵੀ ਦਿਖਾਉਂਦੇ ਹਾਂ ਅਸੀਂ ਤੁਹਾਨੂੰ। ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਆ ਨੈਸ਼ਨਲ ਹਾਈਵੇ ਦੇ ਉੱਪਰ ਜੋ ਕਿ ਪੁਲ ਦੇ ਉੱਪਰ ਸੀਗਾ, ਦੇਖ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਅੱਗ ਨੇ ਜਿਹੜੀ ਪਰਤਾਂ ਤੱਕ ਜਿਹੜੀਆਂ ਬਜਰੀ ਦੀਆਂ ਸੀ ਉਹ ਉਖਾੜ ਕੇ ਰੱਖ ਦਿੱਤੀਆਂ ਨੇ। ਤੇ ਉੱਥੇ ਹੀ ਤੁਹਾਨੂੰ ਅਸੀਂ ਪੁਲ ਦੇ ਥੱਲੇ ਦੀਆਂ ਤਸਵੀਰਾਂ ਵੀ ਦਿਖਾ ਦਾਂਗੇ ਦਿਖਾਵਾਂਗੇ ਤੇ ਕਿਸ ਕਾਰਨ ਜਿਹੜਾ ਹਾਦਸਾ ਵਾਪਰਿਆ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਫਲਾਈਓਵਰ ਤੇ ਇਹ ਹਾਦਸਾ ਵਾਪਰਿਆ ਸੀਗਾ, ਕਿਉਂਕਿ ਜਿਹੜਾ ਇੱਕ ਬੈਰੀਗੇਟ ਸੈਂਟਰ ਦੇ ਵਿੱਚ ਲੱਗੇ ਹੋਏ ਹਨ, ਉਹ ਸੈਂਟਰ ਦੇ ਵਿੱਚ ਬੈਰੀਗੇਟਾਂ ਦੇ ਕਾਰਨ ਹੀ ਹਾਦਸਾ ਦੱਸਿਆ ਜਾ ਰਿਹਾ, ਕਿਉਂਕਿ ਇੱਕ ਟਾਇਰ ਉਹ ਫਲਾਈਓਵਰ ਦੇ ਜੋ ਕਿ ਲੱਗਿਆ ਹੋਇਆ ਉਸ ਦੇ ਵਿੱਚ ਜਾ ਕੇ, ਉਹ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਅਸੀਂ ਦੇਖ ਸਕਦੇ ਹੋ ਤਸਵੀਰਾਂ, ਉਹ ਸਿੱਧਾ ਬਿਲਕੁਲ ਬੈਰੀਗੇਟ ਬਾਹਰ ਨੂੰ ਨਿਕਲਿਆ ਸੀ, ਜਿਸ ਕਾਰਨ ਉਸ ਦੇ ਵਿੱਚ ਗੱਡੀ ਜਾ ਕੇ ਵੱਜੀ ਤੇ ਹਾਦਸਾ ਵਾਪਰ ਗਿਆ ਤੇ ਟਾਇਰ ਉਸ ਦਾ ਗੱਡੀ ਦਾ ਖੁੱਲ ਗਿਆ ਤਾਂ ਉਹ ਟੈਂਕਰ ਪਲਟ ਗਿਆ, ਜਿਸ ਕਾਰਨ ਉੱਥੇ ਅੱਗ ਲੱਗ ਗਈ। ਪਰ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਾਲੀ ਨੁਕਸਾਨ ਤਾਂ ਬਹੁਤ ਹੋਇਆ ਹੈ। ਤੇ ਪੁਲ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਰੇਤੇ ਦੇ ਢੇਰ ਤੱਕ ਲੱਗ ਚੁੱਕੇ ਨੇ, ਕਿਉਂਕਿ ਤੇਲ ਸਾਫ਼ ਕਰਨ ਨੂੰ ਇਹ ਰੇਤਾ ਇਕੱਠਾ ਕੀਤਾ ਹੋਇਆ ਸੀ। ਉੱਥੇ ਹੀ ਅਸੀਂ ਕੱਲ ਤਹਿਸੀਲਦਾਰ ਨਾਲ ਹੁੰਦਲ ਨਾਲ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਸਾਨੂੰ ਇਹ ਦੱਸਿਆ ਸੀ ਕਿ ਅਸੀਂ ਐਨ ਐਚ ਆਈ ਦੀਆਂ ਟੀਮਾਂ ਨੂੰ ਬੁਲਾਇਆ ਹੋਇਆ ਹੈ ਤੇ ਉਹ ਤਕਰੀਬਨ ਅੱਜ ਜਿਹੜੀਆਂ ਐਨ ਐਚ ਆਈ ਦੀਆਂ ਟੀਮਾਂ ਪਹੁੰਚਣਗੀਆਂ ਤੇ ਇਸ ਦੀ ਜਾਂਚ ਕਰਵਾਈ ਜਾਏਗੀ ਕਿ ਪੁਲ ਨੂੰ ਕੋਈ ਖਾ ਕੋਈ ਨੁਕਸਾਨ ਤਾਂ ਨਹੀਂ, ਜਿਸ ਕਾਰਨ ਕੋਈ ਵੱਡਾ ਹਾਦਸਾ ਹੋਰ ਤਾਂ ਨਹੀਂ ਵਾਪਰ ਜਾਏਗਾ। ਜਿਸ ਕਾਰਨ ਤੁਸੀਂ ਤੋਂ ਅਸੀਂ ਦੇਖ ਸਕਦੇ ਹੋ ਕਿ ਇੱਕ ਸਾਈਡ ਹੀ ਪੁਲ ਦੀ ਚਲਾਈ ਗਈ ਹੋਈ ਹੈ, ਇੱਕ ਸਾਈਡ ਤੋਂ ਇਸ ਨੂੰ ਬੰਦ ਕੀਤਾ ਹੋਇਆ ਹੈ। ਇਹ ਤਸਵੀਰਾਂ ਖੰਨਾ ਨੈਸ਼ਨਲ ਹਾਈਵੇ ਦੀਆਂ ਸਨ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।